ਔਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਫਰਮਾਨ, ਅਕਾਲ ਪੁਰਖ ਕੀ ਦੇਹ ਮੈਂ ਕੋਟਕ ਬਿਸਨ ਮਹੇਸ਼, ਕੋਟ ਇੰਦਰ ਬ੍ਰਹਮਾ ਕੇ ਤੇ ਰਵ ਸਸ ਕੋਟ ਜਲੇਸ। ਪ੍ਰਭੂ ਦੀ ਦੇਹੀ ਦੇ ਵਿੱਚ ਅਨੰਤ ਸੂਰਜ ਨੇ, ਅਨੰਤ ਸਸੀ ਨੇ, ਅਨੰਤ ਗ੍ਰਹਿ ਨਛੱਤਰ ਨੇ। ਬਹੁਤ ਲੰਬਾ ਚੌੜਾ ਇਹ ਪਸਾਰਾ ਹੈ ਔਰ ਉਸ ਪਸਾਰੇ ਦੇ ਹਿਸਾਬ ਦੇ ਨਾਲ ਕਲਾ ਦੀ ਗਿਣਤੀ ਕਰੀਏ ਤਾਂ ਅਸੰਖ ਅਨੰਤ, ਉਸ ਦੀ ਕਲਾ ਗਿਣੀ ਨਹੀਂ ਜਾ ਸਕਦੀ। ਪਰ ਇੱਕ ਪੈਮਾਨਾ ਸਾਡੇ ਦੇਸ਼ ਵਿੱਚ ਉਜਾਗਰ ਹੋਇਆ, ਜੋ ਕਲਾਕਾਰ ਹੈ ਉਸ ਮਹਾਨ ਕਲਾਕਾਰ ਦੇ ਨੇੜੇ ਹੀ ਹੈ। ਕਹਿੰਦੇ ਨੇ ਜਦ ਕੁਝ ਮਨੁੱਖ ਬਣਾ ਰਿਹਾ ਹੋਵੇ ਤਾਂ ਭਗਵਾਨ ਦੇ ਨੇੜੇ ਆਉਂਦਾ ਹੈ, ਜਦ ਕੁਝ ਮਨੁੱਖ ਮਿਟਾ ਰਿਹਾ ਹੋਵੇ ਤਾਂ ਫਿਰ ਸ਼ੈਤਾਨ ਦੇ ਨੇੜੇ ਆਉਂਦਾ ਹੈ। ਕੁਝ ਵੀ ਬਰਬਾਦ ਕਰ ਰਿਹਾ ਹੋਵੇ, ਕੁਝ ਵੀ ਮਿਟਾ ਰਿਹਾ ਹੋਵੇ, ਉਸ ਵਕਤ ਮਨੁੱਖ ਸ਼ੈਤਾਨ ਦੇ ਨੇੜੇ ਆਉਂਦਾ ਹੈ। ਕੁਝ ਵੀ ਬਣਾ ਰਿਹਾ ਹੋਵੇ, ਕੁਝ ਵੀ ਤਾਮੀਰ ਕਰ ਰਿਹਾ ਹੋਵੇ, ਉਸਾਰੀ ਕਰ ਰਿਹਾ ਹੋਵੇ, ਉਸ ਵਕਤ ਮਨੁੱਖ ਭਗਵਾਨ ਦੇ ਨੇੜੇ ਆਉਂਦਾ ਹੈ, ਪ੍ਰਭੂ ਦੇ ਨੇੜੇ ਆਉਂਦਾ ਹੈ, ਉਸ ਮਹਾਨ ਕਲਾਕਾਰ ਦੇ ਨੇੜੇ ਆਉਂਦਾ ਹੈ। ਤਿਨਕਾ ਤਿਨਕਾ ਇਕੱਠਾ ਕਰਕੇ ਜਦ ਚਿੜੀਆਂ ਇੱਕ ਘੋਂਸਲਾ ਬਣਾਉਂਦੀਆਂ ਨੇ, ਬਣਾਉਣ ਦੇ ਸਮੇਂ ਉਹ ਵੀ ਰੱਬ ਦੇ ਨੇੜੇ ਨੇ, ਈਸ਼ਵਰ ਦੇ ਨੇੜੇ ਨੇ। ਇੱਕ ਇੱਕ ਜ਼ਰਰਾ ਰੇਤ ਦਾ ਕੱਢ ਕੇ ਜਦ ਕੋਈ ਕੀੜਾ ਮਕੌੜਾ ਇੱਕ ਖੁੱਡ ਬਣਾਉਂਦਾ ਹੈ, ਉਹ ਵੀ ਪ੍ਰਮਾਤਮਾ ਦੇ ਨੇੜੇ ਹੈ। ਮਿੱਟੀ ਨੂੰ ਗੁੰਨ ਕੇ, ਮੱਥ ਕੇ, ਚਾਕ ਤੇ ਰੱਖ ਕੇ ਜਦ ਕੋਈ ਘੜੇ ਤੇ ਸੁਰਾਈਆਂ ਤੇ ਪਿਆਲੇ ਬਣਾਉਂਦਾ ਹੈ, ਉਹ ਕੁਮਾਰ ਵੀ ਉਸ ਵਕਤ ਪ੍ਰਮਾਤਮਾ ਦੇ ਨੇੜੇ ਆਉਂਦਾ ਹੈ। ਤਰ੍ਹਾਂ ਤਰ੍ਹਾਂ ਦੇ ਰੰਗਾਂ ਨੂੰ ਇਕੱਠਾ ਕਰਕੇ ਜਦ ਕੋਈ ਮੁਸੱਵਰ ਇੱਕ ਤਸਵੀਰ ਬਣਾਉਂਦਾ ਹੈ, ਜਦ ਕੋਈ ਚਿੱਤਰਕਾਰ ਇੱਕ ਚਿੱਤਰ ਬਣਾਉਂਦਾ ਹੈ, ਤਾਂ ਉਹ ਵੀ ਪ੍ਰਮਾਤਮਾ ਦੇ ਨੇੜੇ ਆਉਂਦਾ ਹੈ, ਉਹ ਵੀ ਈਸ਼ਵਰ ਦੇ ਨੇੜੇ ਹੁੰਦਾ ਹੈ। ਸੁਰਾਂ ਨੂੰ ਇਕੱਠਾ ਕਰਕੇ ਤਰਤੀਬ ਦੇ ਕੇ ਜਦ ਕਿਸੇ ਰਾਗ ਦਾ ਜਨਮ ਕਿਸੇ ਰਾਗੀ ਤੋਂ ਆਉਂਦਾ ਹੈ, ਤਾਂ ਉਹ ਵੀ ਪ੍ਰਮਾਤਮਾ ਦੇ ਨੇੜੇ ਹੁੰਦਾ ਹੈ। ਅਲਫਾਜ਼ਾਂ ਨੂੰ ਇਕੱਠਾ ਕਰਕੇ, ਸ਼ਬਦਾਂ ਨੂੰ ਇਕੱਠਾ ਕਰਕੇ, ਬੋਲਾਂ ਨੂੰ ਇਕੱਠਾ ਕਰਕੇ, ਤਰਤੀਬ ਦੇ ਕੇ ਜਦ ਕੋਈ ਕਵਿਤਾ ਨੂੰ ਜਨਮ ਦਿੰਦਾ ਹੈ, ਕਿਸੇ ਸਵਈਏ ਨੂੰ, ਕਿਸੇ ਕਵਿਤ ਨੂੰ, ਕਿਸੇ ਛੰਦ ਨੂੰ, ਕਿਸੇ ਪਦੇ ਨੂੰ, ਤਾਂ ਉਸ ਵਕਤ ਸੁਰਜਨ ਦੀ ਕਿਰਿਆ ਦੇ ਵਿੱਚ, ਬਣਾਉਣ ਦੀ ਕਿਰਿਆ ਦੇ ਵਿੱਚ ਉਹ ਕਰਤਾ ਪ੍ਰਮਾਤਮਾ ਦੇ ਨੇੜੇ ਆਉਂਦਾ ਹੈ, ਈਸ਼ਵਰ ਦੇ ਨੇੜੇ ਆਉਂਦਾ ਹੈ। ਇਸ ਵਾਸਤੇ ਆਦਿ ਕਾਲ ਤੋਂ ਕਲਾਕਾਰ ਪੂਜੇ ਜਾ ਰਹੇ ਨੇ, ਸਨਮਾਨਿਤ ਹੁੰਦੇ ਨੇ, ਉਹਨਾਂ ਦਾ ਸਤਿਕਾਰ ਹੈ।
ਮਿੱਟੀ ਨੂੰ ਘੜ ਕੇ ਪਿਆਲੇ ਬਣਾਣੇ, ਪੱਥਰ ਨੂੰ ਘੜ ਕੇ ਮੂਰਤੀਆਂ ਬਣਾਉਣਾ, ਰੰਗਾਂ ਨੂੰ ਸਵਾਰ ਕੇ ਤਸਵੀਰ ਬਣਾਣੀ, ਇਹ ਤੇ ਮਹਾਨ ਕਲਾ ਹੈ। ਲੇਕਿਨ ਮਨੁੱਖ ਨੂੰ ਹੀ ਘੜ ਕੇ ਪਰਮਾਤਮਾ ਬਣਾ ਦੇਣਾ, ਬੰਦੇ ਨੂੰ ਘੜ ਕੇ ਈਸ਼ਵਰ ਬਣਾ ਦੇਣਾ, ਇਹ ਮਹਾਕਲਾ ਹੈ। ਔਰ ਇਸੇ ਮਹਾਕਲਾ ਨੂੰ ਜਨਮ ਦਿੱਤਾ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ। ਆਪ ਮਹਾਨ ਕਲਾਕਾਰ, ਔਰ ਉਸ ਮਹਾਨ ਕਲਾਕਾਰ ਦੀ ਕ੍ਰਿਤ ਦਾ ਨਾਂ ਹੀ ਹੈ ਖਾਲਸਾ। ਖਾਲਸੇ ਦੇ ਅਰਥ ਨੇ ਸ਼ੁੱਧ, ਪਾਵਨ, ਪਵਿੱਤਰ। ਮੈਲ ਕਿਸੇ ਨੂੰ ਵੀ ਚੰਗੀ ਨਹੀਂ ਲੱਗਦੀ। ਮੈਲਾ ਪਾਣੀ ਪੀਣ ਲਾਇਕ ਨਹੀਂ ਆਉਂਦਾ। ਬਣੇ ਹੋਏ ਭੋਜਨ ਤੇ ਕੋਈ ਮੈਲ ਪੈ ਗਈ ਹੈ, ਖਾਣ ਲਾਇਕ ਨਹੀਂ ਹੁੰਦਾ। ਅਤਿਅੰਤ ਮੈਲਾ ਕਪੜਾ ਘਿਰਣਾ ਪੈਦਾ ਕਰਦਾ ਹੈ। ਔਰ ਇਸੇ ਤਰੀਕੇ ਦੇ ਨਾਲ ਮੈਲੀ ਥਾਂ ਤੇ ਬੈਠਣ ਨੂੰ ਜੀ ਨਹੀਂ ਕਰਦਾ। ਮੈਲ ਕਿਸੇ ਵੀ ਹਿੱਸੇ 'ਚ, ਕਿਸੇ ਵੀ ਪੱਖ ਦੇ 'ਚ, ਕਿਸੇ ਥਾਂ ਤੇ ਵੀ ਚੰਗੀ ਨਹੀਂ ਲੱਗਦੀ। ਮੈਲਾ ਕਪੜਾ ਹੋਵੇ, ਮੈਲੇ ਹੱਥ ਪੈਰ ਨੇ, ਮੈਲੀ ਕੋਈ ਵਸਤੂ ਹੋਵੇ, ਮੈਲੀ ਥਾਂ ਹੋਵੇ, ਕਾਬਲੇ ਦੀਦ ਨਹੀਂ, ਕਾਬਲੇ ਇਸਤੇਮਾਲ ਵੀ ਨਹੀਂ। ਪਰ ਜੇ ਮੈਲੀਆਂ ਵਸਤੂਆਂ ਕਾਬਲੇ ਦੀਦ ਨਹੀਂ ਨੇ, ਕਾਬਲੇ ਇਸਤੇਮਾਲ ਨਹੀਂ ਨੇ, ਤਾਂ ਮੈਲਾ ਮਨੁੱਖ ਵੀ ਪ੍ਰਮਾਤਮਾ ਨੂੰ ਕਬੂਲ ਨਹੀਂ ਹੈ। ਮੈਲਾ ਮਨੁੱਖ ਨੂੰ ਪਰਮਾਤਮਾ ਦੇ ਦਰਬਾਰ ਵਿੱਚ ਥਾਂ ਨਹੀਂ ਪਾ ਸਕਦਾ। ਮਨੁੱਖ ਦਾ ਸ਼ੁੱਧ ਹੋਣਾ ਬੜਾ ਲਾਜ਼ਮੀ, ਮਨੁੱਖ ਦਾ ਪਾਵਨ ਹੋਣਾ ਬੜਾ ਲਾਜ਼ਮੀ। ਕਿਸ ਤਰ੍ਹਾਂ ਇਹ ਪਾਵਨ ਹੋਵੇ, ਕਿਵੇਂ ਇਹ ਪਵਿੱਤਰ ਹੋਵੇ? ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਸ ਤੇ ਮਿਹਨਤ ਸ਼ੁਰੂ ਕੀਤੀ। ਇਸ ਨੂੰ ਸਾਫ਼ ਕਹਿ ਦਿੱਤਾ ਕਿ ਤੂੰ ਕਬੂਲ ਕਰ, ਮੈਂ ਕੁਛ ਨਹੀਂ ਜਾਣਦਾ ਔਰ ਮੈਂ ਸਿੱਖਣਾ ਹੈ। ਜਿਸ ਦੇ ਅੰਦਰ ਵੀ ਸਿੱਖਣ ਦੀ ਭਾਵਨਾ ਪੈਦਾ ਹੋ ਗਈ, ਸਿੱਖਿਆ ਨੂੰ ਗ੍ਰਹਿਣ ਕਰਨ ਦੀ ਭਾਵਨਾ ਜਿਸ ਦੇ ਅੰਦਰ ਵੀ ਪੈਦਾ ਹੋ ਗਈ, ਔਰ ਉਸੇ ਦੇ ਅੰਦਰ ਪੈਦਾ ਹੋਵੇਗੀ ਜਿਹੜਾ ਕਬੂਲ ਕਰੇ ਮੈਂ ਕੁਛ ਵੀ ਨਹੀਂ ਜਾਣਦਾ, ਮੈਂ ਤੇ ਅਣਜਾਣ, ਮੈਂ ਤੇ ਕੁਛ ਵੀ ਨਹੀਂ ਜਾਣਦਾ। ਤੋ ਇਸ ਤਰ੍ਹਾਂ ਦੇ ਮਨੁੱਖ ਦਾ ਨਾਮ ਪੈ ਜਾਂਦਾ ਸਿੱਖ। ਸਿੱਖ ਸਿੱਖਣ ਦੀ ਭਾਵਨਾ ਨਹੀਂ ਪੈਦਾ ਹੋਈ, ਸਿੱਖਣ ਦੀ ਚਾਹਤ ਨਹੀਂ ਪੈਦਾ ਹੋਈ, ਸਿੱਖਣ ਦੀ ਤੜਪ ਨਹੀਂ ਪੈਦਾ ਹੋਈ, ਔਰ ਇਹ ਭਾਵ ਵੀ ਨਹੀਂ ਪੈਦਾ ਹੋਇਆ ਮੈਂ ਕੁਛ ਵੀ ਨਹੀਂ ਜਾਣਦਾ, ਮੈਂ ਕੁਛ ਵੀ ਨਹੀਂ ਜਾਣਦਾ।
ਔਰ ਐਸਾ ਦਾਅਵਾ ਕਰੇ, ਮੈਂ ਬਹੁਤ ਕੁਝ ਜਾਣਦਾ, ਬਹੁਤ ਕੁਝ ਜਾਣਦਾ। ਕਹਿੰਦੇ ਨੇ ਸਾਹੂਕਾਰ, ਸਾਹੂ ਮਨੁੱਖ, ਖਾਸ ਮਨੁੱਖ, ਚੋਟੀ ਦਾ ਧਨਵਾਨ ਬਣ ਕੇ ਨਿਰਮਾਣ ਹੋ ਜਾਂਦਾ ਹੈ ਔਰ ਉਸ ਦੀ ਸਮਝ ਦੇ ਚ ਆਉਂਦੀ ਹੈ, ਸਭ ਕੁਝ ਪ੍ਰਾਪਤ ਕਰਕੇ ਪਤਾ ਚੱਲਿਆ ਕੁਝ ਵੀ ਨਹੀਂ ਮਿਲਿਆ, ਕੁਝ ਵੀ ਨਹੀਂ ਮਿਲਿਆ। ਜੀਵਨ ਦੇ ਹਰ ਪੱਖ ਦੇ ਵਿੱਚ ਐਸਾ ਹੁੰਦਾ ਹੈ। ਬਹੁਤਾ ਗਿਆਨ ਪ੍ਰਾਪਤ ਕਰਕੇ ਵੀ ਪਤਾ ਚੱਲਦਾ ਹੈ ਮੈਂ ਕੁਝ ਨਹੀਂ ਜਾਣਦਾ, ਮੈਂ ਕੁਝ ਨਹੀਂ ਜਾਣਦਾ। ਜਾਣ ਜਾਣ ਕੇ ਇਤਨਾ ਹੀ ਪਤਾ ਚੱਲਦਾ ਹੈ ਕਿ ਮੈਂ ਕੁਝ ਨਹੀਂ ਜਾਣਦਾ, ਮੈਂ ਕੁਝ ਨਹੀਂ ਜਾਣਦਾ। ਬਹਾਦਰ ਸ਼ਾਹ ਜ਼ਫਰ ਦੇ ਦਰਬਾਰੀ ਕਵੀ, ਦਰਬਾਰੀ ਸ਼ਾਇਰ ਉਸਤਾਦ ਜ਼ੌਕ, ਬੜਾ ਕੀਮਤੀ ਬੋਲ ਹੈ ਉਹਨਾਂ ਦਾ। ਹਮ ਜਾਨਤੇ ਥੇ ਕਿ ਇਲਮ ਸੇ ਕੁਛ ਜਾਣੇਂਗੇ, ਪਰ ਜਾਣਾ ਤੋ ਇਹ ਜਾਣਾ ਕਿ ਨਾ ਜਾਣਾ ਕੁਛ ਵੀ। ਜਾਣ ਜਾਣ ਕੇ ਮੈਂ ਇਹ ਜਾਣਿਆ ਕਿ ਮੈਂ ਕੁਛ ਨਹੀਂ ਜਾਣਦਾ, ਮੈਂ ਕੁਛ ਨਹੀਂ ਜਾਣਦਾ, ਮੈਂ ਕੁਛ ਨਹੀਂ ਜਾਣਦਾ। ਜੈਸੇ ਸਭ ਕੁਛ ਪ੍ਰਾਪਤ ਹੋ ਕੇ ਅਗਰ ਸਹੀ ਮਾਇਨੇ 'ਚ ਕੋਈ ਧਨਵਾਨ ਹੋਇਆ ਤਾਂ ਉਸ ਨੂੰ ਇਹ ਬੋਧ ਆਉਂਦਾ ਹੈ ਕੁਛ ਵੀ ਨਹੀਂ ਮਿਲਿਆ, ਕੁਛ ਵੀ ਨਹੀਂ ਮਿਲਿਆ, ਨਿਰਮਾਣ ਹੋ ਜਾਂਦਾ ਹੈ। ਇਸ ਤਰ੍ਹਾਂ ਸਹੀ ਮਾਇਨੇ 'ਚ ਗਿਆਨ ਹਾਸਲ ਕਰਕੇ ਗਿਆਨੀ, ਪਰਮ ਗਿਆਨੀ ਇਸ ਨਤੀਜੇ ਤੇ ਪਹੁੰਚਦਾ ਹੈ, ਇਸ ਸਿਖਰ ਤੇ ਪਹੁੰਚਦਾ ਹੈ, ਮੈਂ ਕੁਛ ਨਹੀਂ ਜਾਣਦਾ, ਮੈਂ ਕੁਛ ਨਹੀਂ ਜਾਣਦਾ, ਮੈਂ ਕੁਛ ਨਹੀਂ ਜਾਣਦਾ। ਥਾਂ ਥਾਂ ਤੇ ਵਿਚਾਰ ਵਿਅਕਤ ਕਰਕੇ, ਕਿਧਰੇ ਮੰਦਰਾਂ ਵਿੱਚ, ਕਿਧਰੇ ਮਸਜਿਦਾਂ ਵਿੱਚ, ਕਿਧਰੇ ਤੀਰਥਾਂ ਤੇ, ਕਿਧਰੇ ਤਰ੍ਹਾਂ ਤਰ੍ਹਾਂ ਦੇ ਮਜਮਿਆਂ 'ਚ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਹ ਗਿਆਨ ਮਨੁੱਖਤਾ ਦੇ ਅੰਦਰ ਪੈਦਾ ਕਰਨ ਦੀ ਕੋਸ਼ਿਸ਼ ਕੀਤੀ। ਸੁਮੇਰ ਪਰਬਤ ਤੇ ਆਪ ਗਏ ਨੇ, ਤਮਾਮ ਧਾਰਮਿਕ ਕੇਂਦਰਾਂ ਤੇ ਆਪ ਗਏ ਨੇ, ਬੜੇ ਬੜੇ ਮਜ਼ਹਬੀ ਮਰਕਜ਼, ਚਾਹੇ ਉਹ ਖਾਨਾ ਕਾਬਾ ਸੀ, ਉੱਥੇ ਤੱਕ ਵੀ ਗਏ। ਇਹ ਅਹਿਸਾਸ ਦਿਲਾਉਣ ਲਈ, ਇਹ ਅਹਿਸਾਸ ਕਰਾਉਣ ਲਈ, ਐ ਮਨੁੱਖ ਤੂੰ ਕੁਛ ਵੀ ਨਹੀਂ ਜਾਣਦਾ, ਕੁਛ ਵੀ ਨਹੀਂ ਜਾਣਦਾ, ਕੁਛ ਵੀ ਨਹੀਂ ਜਾਣਦਾ। ਔਰ ਜਾਣਨ ਦੀ ਭਾਵਨਾ ਪੈਦਾ ਕਰ, ਸਿੱਖਣ ਦੀ ਭਾਵਨਾ ਪੈਦਾ ਕਰ। ਜਦ ਸਿੱਖਣ ਦੀ ਭਾਵਨਾ ਪੈਦਾ ਹੋ ਜਾਏ ਔਰ ਪੂਰਨ ਪ੍ਰਾਣਾਂ ਨਾਲ ਕੋਈ ਕਬੂਲ ਕਰੇ ਮੈਂ ਕੁਛ ਨਹੀਂ ਜਾਣਦਾ, ਮੈਂ ਕੁਛ ਨਹੀਂ ਜਾਣਦਾ, ਤਾਂ ਉਹ ਸਿੱਖ ਹੋ ਗਿਆ, ਉਹ ਸਿੱਖ ਹੋ ਗਿਆ। ਇਸ ਤਰ੍ਹਾਂ ਦੇ ਸਿੱਖੀ ਦੇ ਸਰੂਪ ਨੂੰ ਸੰਵਾਰਦੇ ਰਹੇ, ਸ਼ਿੰਗਾਰਦੇ ਰਹੇ, ਤਰ੍ਹਾਂ ਤਰ੍ਹਾਂ ਦੇ ਬਸਤਰਾਂ ਦੇ ਨਾਲ, ਤਰ੍ਹਾਂ ਤਰ੍ਹਾਂ ਦੇ ਗਹਿਣਿਆਂ ਨਾਲ ਗੁਰੂ ਨਾਨਕ ਦੇ ਨੌ ਸਰੂਪ।
ਸੰਵਰ ਗਿਆ ਸਿੱਖ, ਸ਼ਿੰਗਾਰਿਆ ਗਿਆ ਸਿੱਖ, ਇਹ ਮਹਾਦਾਨੀ ਹੋ ਗਿਆ, ਇਹ ਮਹਾਗਿਆਨੀ ਹੋ ਗਿਆ, ਇਹ ਪ੍ਰੇਮ ਦਾ ਸਾਗਰ ਬਣ ਗਿਆ, ਇਹ ਨਿਰਵੈਰਤਾ ਦੀ ਮੂਰਤੀ ਬਣ ਗਿਆ, ਇਹ ਨਿਰਭੈਤਾ ਦਾ ਮੁਜੱਸਮਾ ਬਣ ਗਿਆ, ਇਹ ਦਇਆ ਦੀ ਤਸਵੀਰ ਬਣ ਗਿਆ, ਇਹ ਪ੍ਰਭੂ ਭਾਵਨਾਵਾਂ ਦੀ ਮੂਰਤੀ ਬਣ ਗਿਆ। ਜਦ ਇਸ ਤਰ੍ਹਾਂ ਦੀ ਮੂਰਤੀ ਸਾਹਮਣੇ ਆਈ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ, ਤਾਂ ਫਿਰ ਆਪ ਨੇ ਇਸ ਨੂੰ ਫਰੇਮ ਕਰਕੇ ਨਾਮ ਦਿੱਤਾ ਖਾਲਸਾ। ਖਾਲਸਾ ਸ਼ੁੱਧ ਪਾਵਨ, ਔਰ ਖਾਲਸੇ ਦੀ ਵਿਆਖਿਆ ਇੰਜ ਕਰ ਦਿੱਤੀ। ਜਾਗਤ ਜੋਤ ਜਪੈ ਨਿਸਬਾਸਰ, ਏਕ ਬਿਨਾ ਮਨ ਨੈਕ ਨਾ ਆਨੇ, ਪੂਰਨ ਪ੍ਰੇਮ ਪ੍ਰਤੀਤ ਸਜੇ, ਬ੍ਰਤ ਗੋੜ ਮੜੀ ਮਠ ਭੂਲ ਨ ਮਾਨੇ। ਪੂਰਨ ਪ੍ਰੇਮ, ਪੂਰਨ ਪ੍ਰੇਮ ਦੇ ਵਿੱਚ ਸਾਰਾ ਬ੍ਰਹਿਮੰਡ ਆ ਜਾਂਦਾ ਹੈ। ਪ੍ਰੇਮ ਸੁਕੜ ਸੁਕੜ ਕੇ ਪੁੱਤਰ ਤੇ ਟਿਕ ਗਿਆ ਤਾਂ ਮੋਹ ਹੈ। ਪ੍ਰੇਮ ਦਾ ਵਿਸਥਾਰ ਰੁਕ ਕੇ ਸੰਕੀਰਣ ਹੋ ਗਿਆ, ਪਤਨੀ ਤੇ ਟਿਕ ਗਿਆ ਤਾਂ ਮੋਹ ਹੈ, ਮਾਂ ਤੇ ਟਿਕ ਗਿਆ ਤਾਂ ਮੋਹ ਹੈ, ਪਿਤਾ ਤੇ ਟਿਕ ਗਿਆ ਮੋਹ ਹੈ। ਜੋ ਮੇਰਾ ਹੈ ਉਹੀ ਚੰਗਾ ਲੱਗਦਾ, ਦੂਸਰਾ ਨਹੀਂ, ਉਸੇ ਨੂੰ ਮੋਹ ਕਹਿੰਦੇ ਨੇ। ਮੋਹ ਮੇਰਾ, ਮੇਰਾ ਮੋਹ, ਜੋ ਮੇਰਾ ਹੈ ਉਸੇ ਨਾਲ ਹੀ ਮੋਹ ਹੈ, ਜਿਸ ਨਾਲ ਮੋਹ ਹੈ ਉਹ ਮੇਰਾ ਹੈ। ਇਹ ਮੇਰਾ ਪੁੱਤਰ ਹੈ, ਇਹ ਮੇਰੀ ਪਤਨੀ ਹੈ, ਇਹ ਮੇਰਾ ਪਤੀ ਹੈ, ਇਹ ਮੇਰਾ ਪਿਤਾ ਹੈ।